ਕਿਉਂ ਨਹੀਂ ਲੜਾਂਗੇ? ਲੜਾਂਗੇ।
ਤਿਆਰੀ ਕਰ ਲਓ ਜਾਂ ਉਹ ਤਿਆਰੀ ਕਰ ਲੈਣ, ਦੋਨਾਂ ਚੋਂ ਫਰਕ।
ਕਰ ਨਹੀਂ, ਮੇਰਾ ਮਤਲਬ ਮੇਰਾ ਕੋਈ ਚੈਲੰਜ ਨਹੀਂ ਉਹਨਾਂ ਨੂੰ, ਤੇ ਨਾ ਜੇ ਉਹਨਾਂ ਨੇ ਕੋਈ ਚੈਲੰਜ ਕੀਤਾ।
ਹਾਂਜੀ
ਇਹ ਤੇ ਗੱਲ ਤੁਹਾਂ ਕੀਤੀ ਆ, ਤੇ ਜਦੋਂ ਇਹੋ ਜਿਹਾ ਸਮਾਂ ਆਊਗਾ ਉਹ ਫਿਰ ਅਸੀਂ ਤਿਆਰ ਬਰ ਤਿਆਰ ਆ।
ਜੀ ਜੀ।
ਸੁਖਬੀਰ ਬਾਦਲ ਦੇ ਫਿਰੋਜ਼ਪੁਰ ਤੋਂ ਲੋਕ ਸਭਾ ਚੋਣ ਲੜਨ ਦੀ ਗੱਲਾਂ ਆਖੀਆਂ ਜਾ ਰਹੀਆਂ।
ਸੁਖਬੀਰ ਬਾਦਲ ਫਿਰੋਜ਼ਪੁਰ।
ਦੇਖੋ ਜੀ, ਇਹ ਲੋਕਾਂ ਨੇ ਮੈਨੂੰ ਐ ਲੱਗਦਾ ਵਾ ਕਿ ਗੱਲਾਂ ਗੁੱਲਾਂ ਹੀ ਕਰਦੇ ਨੇ ਇਹ, ਇੱਕ ਦੋ ਦਿਨਾਂ 'ਚ ਪਤਾ ਨਹੀਂ ਕੀ ਹੋਣ ਵਾਲਾ ਵਾ। ਘਬਰਾਏ ਨੇ, ਕਦੀ ਅੰਦਰ ਵੜਦੇ ਨੇ, ਕਦੀ ਬਾਹਰ ਵੜਦੇ ਨੇ। ਟੱਬਰ ਟੀਰ ਦੇ ਵਿੱਚ ਅਜੇ ਇਹਨਾਂ ਦੀ ਗੱਲ ਜਿਹੜੀ ਆ ਉਹ ਕੋਈ ਨਹੀਂ ਬਣਦੀ ਲੱਗਦੀ। ਇਹ ਤੁਹਾਨੂੰ ਵੇਖੋ ਵੀ ਉਹ ਲੜਦੇ ਵੀ ਆ ਕਿ ਨਹੀਂ ਲੜਦੇ। ਅਜੇ ਤੱਕ ਆਖੀ ਜਾਂਦੇ ਆ ਬਠਿੰਡੇ ਵਾਲੀ ਗੱਲ ਦਾ ਅਜੇ ਪੱਕਾ ਪਤਾ ਨਹੀਂ, ਫਿਰੋਜ਼ਪੁਰ ਵਾਲੀ ਗੱਲ ਦਾ ਅਜੇ ਪੱਕਾ ਪਤਾ ਨਹੀਂ। ਤੋ ਇਹ ਕਰਕੇ ਮੈਂ ਕੀ ਕਹਿ ਸਕਦਾ, ਤੁਸੀਂ ਜ਼ਿਆਦਾ ਜਾਣਦੇ, ਮੀਡੀਆ ਵਾਲੇ, ਤੁਹਾਨੂੰ ਜ਼ਿਆਦਾ ਪਤਾ।
ਬ੍ਰਹਮਪੁਰਾ ਬ੍ਰਹਮਪੁਰਾ ਜੀ, ਜਦੋਂ ਦੇ ਤੁਸੀਂ ਟਕਸਾਲੀ ਬਣ ਗਏ ਹੋ, ਤੁਸੀਂ ਉਹੀ akali dal ਨੂੰ ਕੋਸ ਰਹੇ ਹੋ ਜਿਹਦੇ akali dal ਵਿੱਚ ਤੁਸੀਂ ਕਈ ਵਾਰੀ ਬੜੇ ਉੱਚੇ ਅਹੁਦੇ ਤੱਕ ਰਹੇ ਹੋ। ਤੁਹਾਨੂੰ ਪਤਾ ਬਾਅਦ 'ਚ ਚੱਲਾ ਕਿ akali dal ਜਿਹੜਾ ਹੈਗਾ ਪੰਜਾਬ ਨੂੰ ਖਾ ਰਿਹਾ ਜਾਂ ਪੰਜਾਬ ਨੂੰ ਹਨਨ ਕਰ ਰਿਹਾ ਜਾਂ ਅਕਾਲ ਤਖਤ ਦੀ ਹਨਨ ਕਰ ਰਿਹਾ, ਜਾਂ ਟਕਸਾਲੀ ਹੋਣ ਤੋਂ ਬਾਅਦ ਪਤਾ ਲੱਗਾ?
ਅਸੀਂ akali dal ਉਹੋ ਹੀ akali dal ਆ ਜਿਹੜਾ akali dal ਬਾਦਲ ਜੀ ਦਾ ਸੁਖਬੀਰ ਪ੍ਰਧਾਨ ਆ। akali dal ਸਾਡਾ ਵੀ ਸ਼੍ਰੋਮਣੀ akali dal ਆ ਟਕਸਾਲੀ, ਉਹੀ akali dal, ਉਹ ਸਾਡਾ ਵਿਧਾਨ ਉੱਨੀ ਸੌ ਵੀਹ ਵਾਲਾ। ਅਸੀਂ ਤੇ ਸਿਰਫ ਇਹ ਜਿਹੜੇ ਲੋਕਾਂ ਨੇ ਬਦੋ ਬਦੀ ਇਹ ਜਿਹੜਾ ਕਬਜ਼ਾ ਕਰਕੇ ਬਹਿ ਗਏ ਨੇ ਤੇ ਗਲਤ ਕੰਮ ਕਰਦੇ ਨੇ, ਸਾਰੀ ਦੁਨੀਆ ਇਹਨਾਂ ਦੇ ਖਿਲਾਫ ਆ, ਅਸੀਂ ਤੇ ਇਹਨਾਂ ਦੇ ਖਿਲਾਫ ਆ। ਸਾਨੂੰ ਕੋਈ akali dal ਤੋਂ ਕੋਈ ਸ਼ਿਕਾਇਤ ਨਹੀਂ ਹੈਗੀ ਸਾਨੂੰ ਵੀ। ਹਾਂਜੀ, ਸੋ ਇਸ ਕਰਕੇ ਅਸੀਂ ਸਮਝਦੇ ਹਾਂ ਵੀ ਇਹ ਟੱਬਰ ਟੀਮ ਲਾਂਭੇ ਹੋਵੇ ਤੇ
ਅਗਰ ਇੱਕ ਮੈਂ ਤੁਹਾਡੀ ਗੱਲ, ਅਗਰ ਇੱਕ ਕੋਈ ਇਹੋ ਜਿਹਾ ਵਿਚਕਾਰਲਾ ਰਸਤਾ ਹੋਵੇ ਕਿ ਬਾਦਲ ਪਰਿਵਾਰ ਨੂੰ, ਮਜੀਠੀਆ ਪਰਿਵਾਰ ਨੂੰ ਜਾਂ ਜਿਹਨੂੰ ਤੁਸੀਂ ਕਹਿੰਦੇ ਹੋ ਉਹਨੂੰ ਬਾਹਰ ਕਰ ਦਿੱਤਾ ਜਾਵੇ ਤੇ ਜਿਹੜਾ ਟਕਸਾਲੀ ਹੈ ਉਹ ਇਕੱਠਾ ਹੋ ਸਕਦਾ ਸ਼੍ਰੋਮਣੀ akali dal ਇੱਕ ਬੈਨਰ ਤੇ, ਅਗਰ ਤੁਹਾਨੂੰ ਮੁਖੀਆ ਬਣਾ ਦਿੱਤਾ ਜਾਵੇ?
ਬਿਲਕੁਲ ਹੋ ਸਕਦਾ, ਬਿਲਕੁਲ ਹੋ ਸਕਦਾ। ਇਹਨਾਂ ਟੱਬਰ ਨੂੰ ਬਾਹਰ ਬਹਾ ਦੇਣਾ, ਇਹਨਾਂ ਨੂੰ ਬਿਲਕੁਲ akali dal ਦੇ ਲਾਗੇ ਨਾ ਆਉਣ ਦੇਣਾ, ਤੇ ਦੂਸਰਾ akali dal ਸਾਰਾ ਇਕੱਠਾ ਹੋ ਸਕਦਾ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ।
ਬ੍ਰਹਮਪੁਰਾ ਸਾਹਿਬ, ਜਿਹੜੀ ਹੁਣ aam adami party ਤੇ congress ਦੀ ਜੱਫੀ ਪੈ ਰਹੀ ਦਿੱਲੀ 'ਚ।
ਅੱਛਾ, ਇੱਕ ਮੈਂ ਹੋਰ ਗੱਲ ਦੱਸਣੀ ਭੁੱਲ ਨਾ ਜਾਵਾਂ।
ਜੀ ਜੀ
ਅੱਜ ਸਾਡੀ ਪਾਰਟੀ ਜਿਹੜੀ ਆ ਉਹ ਰਜਿਸਟਰ ਹੋ ਗਈ ਆ, ਸ਼੍ਰੋਮਣੀ akali dal ਟਕਸਾਲੀ।
ਜੀ।
ਅੱਜ ਹੁਣੇ ਮੈਨੂੰ ਮੈਂ ਉਹ ਆਈ ਆ, ਲੈਟਰ ਆਈ ਆ ਸਪੀਡ ਪੋਸਟ ਤੇ ਕਿ ਸਾਡੀ ਪਾਰਟੀ ਜਿਹੜੀ ਆ ਉਹ ਜਿਹੜੀ ਆ ਰਜਿਸਟਰ ਹੋ ਗਈ ਆ ਟਕਸਾਲੀ।
ਚਿੱਠੀ ਆ ਗਈ ਇਲੈਕਸ਼ਨ ਕਮਿਸ਼ਨ ਦੀ।
ਨਹੀਂ ਬ੍ਰਹਮਪੁਰਾ ਸਾਹਿਬ, ਜਿਹੜੀ ਜੱਫੀ aam adami party ਦੀ ਤੇ congress ਦੀ ਦਿੱਲੀ 'ਚ ਪੈ ਰਹੀ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਅਸੀਂ ਤੇ ਉਹਨਾਂ ਨੂੰ ਆਪ ਵਾਲਿਆਂ ਨਾਲ ਜਦੋਂ ਸਾਡੀ ਗੱਲ ਚੱਲੀ ਸੀ, bhagwant maan ਮੈਨੂੰ ਦੋ ਤਿੰਨ ਵਾਰ ਆਣ ਕੇ ਇੱਥੇ ਮਿਲਿਆ ਸੀ, ਤੇ ਮੈਂ ਉਹਨੂੰ ਉਦੋਂ ਹੀ, ਉਹਦੇ ਸਾਥੀ ਵੀ ਨਾਲ ਹਰਪਾਲ ਸਿੰਘ ਵੀ ਆਇਆ ਸੀ, ਮੈਂ ਉਹਨਾਂ ਨੂੰ ਇੰਨਾ ਕਹਿ ਤਾ ਵੀ ਮਿੱਤਰੋ ਪਿਆਰਿਓ, ਅਸੀਂ ਜਿਸ ਪਾਰਟੀ ਦੇ ਨਾਲ congress ਦੀ ਸਾਂਝ ਆ, ਅਸੀਂ ਉਸ ਪਾਰਟੀ ਨਾਲ ਨਹੀਂ ਚੱਲ ਸਕਦੇ। ਉਹਨਾਂ ਨੇ ਕਿਹਾ ਸੀ ਬਿਲਕੁਲ ਨਹੀਂ, ਸਾਡੀ congress ਨਾਲ ਕੋਈ, ਅਸੀਂ ਆਖਿਆ ਪੰਜਾਬ 'ਚ ਨਹੀਂ ਬਲਕਿ ਹਿੰਦੁਸਤਾਨ ਦੇ ਵਿੱਚ ਵੀ ਜੇ ਇਹ ਜਿਹੜੀ ਆ ਕੇਜਰੀਵਾਲ ਨੇ congress ਨਾਲ ਕੀਤੀ, ਅਸੀਂ ਤਾਂ ਵੀ ਪੰਜਾਬ 'ਚ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕਰਨੀ। ਉਹਨਾਂ ਕਿਹਾ ਠੀਕ ਆ, ਤੇ ਉਹ ਅਜੇ ਤੱਕ ਤਾਂ ਕੋਈ ਉਹਨਾਂ ਦੀ ਵੀ ਨਹੀਂ ਨਿਬੜੀ ਤੇ ਸਾਡੇ ਨਾਲ ਪਹਿਲਾਂ ਹੀ ਟੁੱਟ ਗਈ ਆ।
ਜੇਕਰ ਆਪ ਦੀ ਤੇ bhagwant maan ਨੂੰ ਪਿੱਛੇ ਹਟ ਜਾਣਾ ਚਾਹੀਦਾ, bhagwant maan ਨੂੰ ਪਿੱਛੇ ਹੋ ਜਾਣਾ ਚਾਹੀਦਾ aam adami party ਤੋਂ ਜੇ congress ਨਾਲ ਜੱਫੀ ਪੈਂਦੀ ਹੈ।
ਹਾਂਜੀ, ਦੇਖੋ ਜੀ, ਇਹ ਤੇ ਉਹਨਾਂ ਦੀ ਪਾਰਟੀ ਦਾ ਫੈਸਲਾ ਜਾਂ ਉਹਨਾਂ ਦੀ ਆਤਮਾ, ਉਹਨਾਂ ਦੀ ਸੋਚ ਆ, ਉਹ ਕਿੰਨੇ ਕੁ ਇਸ ਦਲੇਰੀ ਦੇ ਨਾਲ ਸੱਚੀ ਗੱਲ ਕਰਦੇ ਨੇ। ਹੁਣ ਵੇਖੋ, ਉਹ ਜਿਹੜਾ ਕੇਜਰੀਵਾਲ ਆ, ਜਦੋਂ ਹਰਿਆਣੇ 'ਚ ਜਾਂਦਾ ਤੇ ਉਹ ਪਾਣੀ ਜਿਹੜੇ ਸਾਰੇ ਆ, ਉਹ ਆਂਦਾ ਜੀ ਤੁਹਾਡੇ ਆ ਪਾਣੀ, ਇਹਨਾਂ ਨੇ ਮੱਲ ਮਾਰੀ ਪੰਜਾਬ ਵਾਲਿਆਂ ਨੇ। ਜਦੋਂ ਪੰਜਾਬ 'ਚ ਆਉਂਦਾ ਵਾ ਉਦੋਂ ਕਹਿੰਦਾ ਜੀ ਹੁਣ ਕਿਸ ਤਰ੍ਹਾਂ ਉੱਥੇ ਪਾਣੀ ਜਾ ਸਕਦਾ, ਪਾਣੀ ਤਾਂ ਪੰਜਾਬ ਦੇ ਵਿੱਚ ਪਹਿਲਾਂ ਹੀ ਘੱਟ ਆ ਤੇ ਦੱਸੋ ਮੈਂ ਕੀ ਕਰਾਂ। ਇਸ ਤਰ੍ਹਾਂ ਦੀਆਂ ਗੱਲਾਂ ਕਰਦਾ, ਜਿੱਥੇ ਜਾਂਦਾ ਉਹੋ ਜਿਹੀਆਂ ਗੱਲਾਂ ਕਰਦਾ।
ਪ੍ਰਧਾਨ ਜੀ, ਹੋਰ ਵੀ ਸਿਆਸੀ ਆਗੂ ਤੁਹਾਡੇ ਸੰਪਰਕ ਦੇ ਵਿੱਚ ਹੈਗੇ ਆ?
ਹੈਗੇ ਆ ਜੀ।
ਸੁਖਬੀਰ ਬਾਦਲ ਨੇ ਕੱਲ ਕਿਹਾ ਕਿ ਕਈ ਨੇਤਾ ਮੇਰੇ ਸੰਪਰਕ 'ਚ ਨੇ, ਜਲਦ ਆ ਰਹੇ ਨੇ ਮੇਰੇ ਕੋਲ।
ਉਹ ਵੇਖੋ ਜੀ, ਜਿਹੜਾ ਸੁਖਬੀਰ ਆ ਨਾ, ਵੇਖੋ ਉਹਦੇ ਬਾਰੇ ਤੇ ਐਵੇਂ ਸਾਡੇ ਕੋਲ ਕੋਈ ਬਚਨ ਬਲਾਸ ਨਿਕਲ ਨਾ ਜਾਵੇ, ਉਹਨੂੰ ਤੇ ਤੁਸੀਂ ਰਹਿਣ ਦਿਆ ਕਰੋ, ਉਹਦਾ ਨਾ ਨਾਂ ਲਿਆ ਕਰੋ। ਹਾਂਜੀ, ਉਹ ਤਾਂ ਜਦੋਂ ਮੈਂ ਇੱਥੇ ਚਾਰ ਦਿਨ ਬੈਠਾ ਰਿਹਾ, ਜਦੋਂ ਅਸੀਂ ਪਾਰਟੀ ਨਵੀਂ ਬਣਾਈ ਆ, ਡਾਕਟਰ ਸਾਹਿਬ ਹੋਰਾਂ ਨੇ, ਬੋਨੀ ਜੀ ਸੀ, ਸ਼ੇਖਵਾਨ ਸਾਹਿਬ ਸੀ, ਉਹਨਾਂ ਦਾ ਲੜਕਾ ਸੀ, ਤੇ ਚਾਰ ਦਿਨ ਇੱਥੇ ਸਾਲਾ ਭਣੋਈਆ ਬੈਠੇ ਰਹੇ ਮਿਲਣ ਮਿਲਣ ਵਾਸਤੇ। ਮੈਂ ਉਹਨਾਂ ਨੂੰ ਕਿਹਾ ਤੁਹਾਨੂੰ ਤਾਂ ਮੈਂ ਮਿਲਣਾ ਹੀ ਨਹੀਂ, ਤੁਸੀਂ ਤਾਂ ਕਿਸੇ ਬਾਗ ਦੀ ਮੂਲੀ ਨਹੀਂ, ਪਹਿਲਾਂ ਤੁਸੀਂ ਤੁਹਾਡਾ ਤੁਹਾਡਾ ਹੀ ਤਾਂ ਸਿਆਪਾ ਪਾਇਆ ਸਾਰਾ। ਹਾਂਜੀ, ਇਸ ਕਰਕੇ ਬਾਦਲ ਸਾਹਿਬ ਵੱਡਿਆਂ ਨੂੰ ਕਹੋ ਜੇ ਗੱਲ ਕਰਨੀ ਹੈ ਤਾਂ ਮੇਰੇ ਨਾਲ ਉਹ ਕਰਨ, ਤੇ ਮੇਰੀਆਂ ਜਿਹੜੀਆਂ ਸ਼ਰਤਾਂ ਸੀ ਉਹਦੇ ਤੇ ਬਾਦਲ ਸਾਹਿਬ ਐਗਰੀ ਨਹੀਂ ਕੀਤੇ ਤੇ ਗੱਲ ਜਿਹੜੀ ਟੁੱਟ ਗਈ। ਅਸੀਂ ਤੇ ਬੜਾ ਰੌਲਾ ਪਾਉ। ਵੇਖੋ ਸਾਰੀ ਦੁਨੀਆ ਜਿਹੜੀ ਆ, ਪੰਜਾਬ ਦੇ ਲੋਕ ਬੱਚਾ ਬੱਚਾ ਉਹਨਾਂ ਨੂੰ ਨਫ਼ਰਤ ਕਰਦਾ, ਪਰ ਮੈਨੂੰ ਇਹ ਨਹੀਂ ਪਤਾ ਵੀ ਭੱਜੇ ਵੀ ਉਹਨਾਂ ਦੇ ਮਗਰ ਫਿਰਦੇ ਲੋਕ, ਪਤਾ ਨਹੀਂ ਇਹ ਕੀ ਹੋ ਗਿਆ ਲੋਕਾਂ ਨੂੰ, ਕੀ ਕੀ ਕੋਈ ਸਮਝ ਹੀ ਨਹੀਂ ਲੱਗਦੀ ਮੈਨੂੰ ਤੇ।
ਸਿਕਿਉਰਿਟੀ ਦੇਖਣ ਜਾਓਗੇ।
ਪਹਿਲਾਂ ਜਦੋਂ ਅਸੀਂ, ਤੁਹਾਨੂੰ ਹੁਣ ਮੀਡੀਆ ਵਾਲਿਓ ਵੇਖੋ, ਅਸੀਂ ਜਦੋਂ ਅਸੀਂ ਲੋਕਾਂ ਕੋਲ ਜਾਂਦੇ ਹਾਂ ਤੇ ਸਾਨੂੰ ਲੋਕਾਂ ਨੇ ਇੱਥੋਂ ਤੱਕ ਮਿਹਣੇ ਮਾਰੇ, ਬ੍ਰਹਮਪੁਰਾ ਜੀ ਤੁਸੀਂ ਸੱਠ ਸਾਲ ਹੋ ਗਏ ਪਾਰਟੀ ਦੇ ਵਿੱਚ ਕੰਮ ਕਰਦੇ ਆ, ਦਸ ਦਸ ਬਾਰਾਂ ਬਾਰਾਂ ਸਾਲ ਤੋਂ ਹੀ ਕੈਦਾਂ ਕੱਟੀਆਂ ਬਾਹਰਲਿਆਂ ਸੂਬਿਆਂ ਦੇ ਵਿੱਚ, ਤੇ ਆਹ ਇੰਨਾ ਜ਼ੁਲਮ ਹੋ ਰਿਹਾ, ਇੰਨੀ ਕਰਪਸ਼ਨ ਆ, ਇੰਨਾ ਸਭ ਕੁਝ ਹੋ ਰਿਹਾ, ਤੇ ਤੁਹਾਨੂੰ ਦਿਖਦਾ ਨਹੀਂ, ਤੁਸੀਂ ਅੰਨੇ ਹੋ ਗਏ ਆ, ਤੁਸੀਂ ਬੋਲੇ ਹੋ ਗਏ ਆ, ਤੁਸੀਂ ਗੂੰਗੇ ਹੋ ਗਏ ਆ। ਸਾਨੂੰ ਇਹ ਗੱਲ ਕਹਿੰਦੇ, ਇਹ ਗੱਲਾਂ ਸਾਨੂੰ ਕਹਿੰਦੇ ਸੀ, ਤੇ ਅਸੀਂ ਤੇ ਫਿਰ ਸਾਡੀ ਆਤਮਾ ਨੇ ਆਵਾਜ਼ ਦਿੱਤੀ ਵੀ ਭਾਵੇਂ ਦੋ ਰਹਿ ਜਾਈਏ, ਭਾਵੇਂ ਚਾਰ ਰਹਿ ਜਾਈਏ, ਤੇ ਭਾਵੇਂ ਰਹਿ ਜਾਈਏ ਤੇ ਭਾਵੇਂ ਨਾ ਰਹਿ ਜਾਈਏ, ਸੱਚ ਤੇ ਹੱਕ ਦੀ ਗੱਲ ਕਰਨੀ ਆ। ਮਰਦਾਂ ਵਰਗੋਂ ਅਸੀਂ ਮੈਦਾਨ ਦੇ ਵਿੱਚ ਆਏ ਹਾਂ, ਜਿੱਤ ਹਾਰ ਗੁਰੂ ਦੇ ਹੱਥ ਦੇ ਵਿੱਚ ਆ, ਲੋਕਾਂ ਦੇ ਹੱਥ ਦੇ ਵਿੱਚ ਆ, ਇਹ ਲੋਕ ਜੋ ਕਰਨਗੇ ਸਾਡਾ ਉਹ ਫੈਸਲਾ ਮਨਜ਼ੂਰ ਹੈ।
ਵਾਹਿਗੁਰੂ ਜੀ ਕੀ।